ਦੋਗਰੂ ਮਹਾਰਾਜ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਸਨ ਉਹਨਾਂ ਦੋਹਾਂ ਨੂੰ ਆ ਕਾਫੀ ਬਰਦ ਹਾਲਤੋਂ ਦੇ ਵਿੱਚ ਪਾਇਆ ਗਿਆ ਜਿਨ੍ਹਾਂ ਨੇ ਜਲਦ ਵੀ ਖਰਾਬ ਸੀ ਜਿਨ੍ਹਾਂ ਦੇ ਕਈ ਅੰਗ ਫਟੇ ਹੋਏ ਸਨ ਜੋ ਕਿ ਸਰੂਪ ਤਸਵੀਰ ਜੋ ਕਿ ਪ੍ਰਕਾਸ਼ ਹੋਣ ਯੋਗ ਨਹੀਂ ਹਨ ਹਾਂ ਇਹਨਾਂ ਨੂੰ ਸਰੂਪ ਨਾਲ ਡਿਜ਼ਾਇਆ ਜਾਏਗਾ ਫਿਰ ਜੋ ਵੀ ਕਾਰਵਾਈ ਅਕਲ ਤੱਕ ਤੋਂ ਹੋਵੇਗੀ ਉਹਦੇ ਅਨੁਸਾਰ ਹੀ ਅਗਲੀ ਰੀ ਕਾਰਵਾਈ ਕੀਤੀ ਅਜੇ ਤੱਕ ਸਾਨੂੰ ਮਿਲਿਆ ਨਹੀਂ ਸਵੇਰ ਤੋਂ ਉਹਨਾਂ ਨੂੰ ਆਖਿਆ ਜਾ ਰਿਹਾ ਬਾਬੇ ਉਹਨਾਂ ਨੂੰ ਲਫੋਨ ਕੀਤਾ ਜਾ ਰਹੇ ਨੇ ਲੇਕਿਨ ਅਜੇ ਤੱਕ ਗਰੰਥੀ ਸਿੰਘ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ ਹੈਗਾ ਉਹ ਫਟੇ ਹੈਗੇ ਉਹ ਸਿਰਫ ਗਰੰਥੀ ਸਿੰਘਾਂ ਦੇ ਟਲਿਹਾਈ ਕਰਕੇ ਫਟਿਆ ਨਾ ਕਿ ਕੋਈ ਹੋਰ ਕਰਨ ਕਰਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਗੁਰਮਤ ਸਿੰਘ ਪ੍ਰਚਾਰਕ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਆ ਗੁਰਦੁਆਰਾ ਅਚਲ ਸਾਹਿਬ ਦੇ ਨੇੜੇ ਜਿਹੜਾ ਗੁਰਦੁਆਰਾ ਦੀਨਪੁਰੀਆਂ ਕਾਰਸਿਓ ਵਾਲਿਆਂ ਦਾ ਗੁਰਦੁਆਰਾ ਸਾਹਿਬ ਵਿਖੇ ਆਏ ਸਨ ਇੱਥੇ ਸੇਵਾ ਦੇ ਵਿੱਚ ਟਲਾਈ ਹੋਣ ਕਰਕੇ ਦੋ ਗੁਰੂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਪ੍ਰਕਾਸ਼ ਸਨ ਉਹਨਾਂ ਦੋਹਾਂ ਨੂੰ ਆ ਕਾਫੀ ਵਿਰਧ ਹਾਲਤਾਂ ਦੇ ਵਿੱਚ ਪਾਇਆ ਗਿਆ ਜਿਨ੍ਹਾਂ ਨੇ ਜਲਦ ਵੀ ਖਰਾਬ ਸੀ ਜਿਨ੍ਹਾਂ ਦੇ ਕਈ ਅੰਗ ਫਟੇ ਹੋਏ ਸਨ ਜੋ ਕਿ ਸਰੂਪ ਤਸਦੀਜ ਜੋ ਕਿ ਪ੍ਰਕਾਸ਼ ਹੋਣ ਯੋਗ ਨਹੀਂ ਹਨ ਇਸ ਕਰਕੇ ਜਦੋਂ ਸਤਕਾਰ ਕਮੇਟੀ ਵੱਲੋਂ ਅਕਾਲ ਤਖਤ ਸਹਿਬਾਨ ਨੂੰ ਜੋ ਸੂਚਿਤ ਕੀਤਾ ਗਿਆ ਉਹਦੇ ਆਧਾਰ ਦੇ ਉੱਤੇ ਸ਼ੋਮਨੀ ਕੋ ਦਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਨੀਮਾ ਅਨੁਸਾਰ ਸਾਨੂੰ ਆਗਿਆ ਦਿੱਤੀ ਗਈ ਅਸੀਂ ਇੱਥੇ ਚੈੱਕ ਕਰਨ ਵਾਸਤੇ ਆਏ ਹਾਂ ਤੇ ਉਹ ਅਗਲੀ ਜੋ ਅਕਾਲ ਤਖਸੈਬਾਨ ਤੋਂ ਕਾਰਵਾਈ ਮਿਲਦੀ ਹੈ ਅਸੀਂ ਉਹਨਾਂ ਨੂੰ ਰਿਪੋਰਟ ਕਰਾਂਗੇ ਉਹ ਅਗਲੀ ਕਾਰਵਾਈ ਉਹਨਾਂ ਦੇ ਅਨੁਸਾਰ ਹੀ ਹੋਏਗੀ ਜਿਹੜਾ ਇੱਕ ਪਾਰਾ ਜਨਤਾ ਕਲਾਸ਼ ਕੀਤਾ ਗਿਆ ਜੀ ਕਿੰਨੇ ਅੰਕ ਖਰਾਬ ਹੋ ਰਹੀ ਰੱਗ ਦੇ ਕਿਦਾਂ ਖਰਾਬ ਹੋਇਆ ਇਹਨਾਂ ਦੇ ਵਿੱਚ ਅਸਲੀਅਤ ਦੇ ਵਿੱਚ ਕੋਈ ਹੋਰ ਕਾਰਨ ਨਹੀਂ ਆ ਬਸ ਸਿਰਫ ਗਰੰਤੀ ਸਿੰਘ ਦੇ ਟਲਿਹਾਈ ਕਰਕੇ ਸਹੀ ਤਰੀਕੇ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਕਾਫੀ ਜ਼ਿਲਾਂ ਦੇ ਵਿੱਚ ਪ੍ਰੋਬਲਮ ਆਈ ਹੈ ਜਿਹਦੇ ਕਰਕੇ ਹੀ ਇਹ ਪ੍ਰੋਬਲਮ ਹੋਈ ਹੈ ਹਾਂਜੀ ਉਹ ਫਟੇ ਹੈਗੇ ਉਹ ਸਿਰਫ ਗ੍ਰੰਥੀ ਸਿੰਘਾਂ ਦੇ ਟਲਿਹਾਈ ਕਰਕੇ ਫਟਿਆ ਨਾ ਕਿ ਕੋਈ ਹੋਰ ਕਰਨ ਕਰਕੇ ਨਾ ਕਿਸੇ ਅਸੀਂ ਇਹ ਨਹੀਂ ਕਿ ਕੋਈ ਹੋਰ ਕਿਸੇ ਕਾਰਨ ਕਰਕੇ ਇਹ ਉਹਨਾਂ ਦੇ ਢਿੱਲੇ ਰਵਈਏ ਦੇ ਨਾਲ ਸਹੀ ਢੰਗ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਅ ਅਧੂਰੀ ਜਾਣਕਾਰੀ ਗ੍ਰੰਥੀ ਸਿੰਘ ਨੂੰ ਹੋਣ ਕਰਕੇ ਇਹ ਸਾਰਾ ਕਾਰਜ ਹੋਇਆ ਆ ਜਿਹੜੇ ਮਹਾਰਾਜ ਦੇ ਸਰੂਪ ਨੇ ਇਹਨਾਂ ਨੂੰ ਲਗਾਇਆ ਜਾਇਆ ਹੈ ਹਾਂ ਇਹਨਾਂ ਨੂੰ ਸਰੂਪਾਂ ਨੂੰ ਲਗਾਇਆ ਜਾਏਗਾ ਫਿਰ ਜੋ ਵੀ ਕਾਰਵਾਈ ਅਕਾਲ ਤਖਤ ਤੋਂ ਹੋਵੇਗੀ ਉਹਦੇ ਅਨੁਸਾਰ ਹੀ ਅਗਲੇਰੀ ਕਾਰਵਾਈ ਕੀਤੀ ਜਾਏਗੀ ਅਜੇ ਤੱਕ ਸਾਨੂੰ ਉਹ ਮਿਲਿਆ ਨਹੀਂ ਸਵੇਰ ਦਾ ਉਹਨਾਂ ਨੂੰ ਆਖਿਆ ਜਾ ਰਿਹਾ ਬਾਬੇ ਉਹਨਾਂ ਨੂੰ ਲਫੋਨ ਕੀਤੇ ਜਾ ਰਹੇ ਨੇ ਲੇਕਿਨ ਅਜੇ ਤੱਕ ਗਰੰਤੀ ਸਿੰਘ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ ਹੈਗਾ ਕਿਉਂਕਿ ਹਾਂਜੀ ਉਹਨਾਂ ਤੇ ਪ੍ਰਬੰਧਕਾਂ ਤੇ ਕਾਰਵਾਈ ਹੋਏਗੀ ਕਿਉਂਕਿ ਜੋ ਵੀ ਅਕਾਲ ਤਖਤ ਤੋਂ ਅਸੀਂ ਤੇ ਆਪਣੀ ਰਿਪੋਰਟ ਤਿਆਰ ਕਰਕੇ ਅਕਾਲ ਤਖਤ ਨੂੰ ਭੇਜਣੀ ਆ ਤੇ ਜੋ ਵੀ ਅਗਲੇਰੀ ਕਾਰਵਾਈ ਅਕਾਲ ਤਖਤ ਤੋਂ ਹੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈ ਗੁਰਨਾਮ ਸਿੰਘ ਜੀ ਬਟਾਲੇ ਤੋਂ ਜੀ ਸਾਨੂੰ ਕੋਈ ਸਮਾਂ ਪਹਿਨਤੋਂ ਪਤਾ ਲੱਗਾ ਸੀ ਵੀ ਇਹ ਡੇਰੇ ਤੇ ਸਤਗੁਰੂ ਦੀ ਸੇਵਾ ਸਮਾਰ ਸਦਕਾਰ ਨਹੀਂ ਹੈਗਾ ਅੱਜ ਗੁਰੂ ਦੀ ਕਿਰਪਾ ਨਾਲ ਇੱਥੇ ਆਏ ਆ ਸਤਗੁਰੂ ਦਰਸ਼ਨ ਕੀਤੇ ਨੇ ਜਿਹੜੇ ਮਾਰੇ ਇਥੇ ਪ੍ਰਕਾਸ਼ਮਾਨ ਸੀ ਉਹਦੇ 14 ਤੋਂ 25 ਅੰਗ ਤੋਂ ਲੈ ਕੇ 30 ਤੱਕ ਅੰਗ ਜਿਹੜੇ ਜ਼ਖਮੀ ਸੀ ਤੇ ਬਾਹਰੀ ਅੰਗਾਂ ਦੇ ਮਤਲਬ ਵਿਰਧ ਵਿਸਤਾ ਵਸਤਾ ਜਿਹਨੇ ਜਿਹੜੇ ਮਾਰੇ ਸੋਖਾ ਸਿੰਘ ਜੀ ਉਹਨਾਂ ਦੇ ਵੀ ਦਰਸ਼ਨ ਕੀਤੇ ਆ ਉਹਦੇ ਵੀ ਜਿਹੜਾ ਮਾਰੇ ਬਾਹਰੀ ਅੰਗ ਤਤਗੜਾ ਉਹ ਚੂਈ ਨੇ ਜ਼ਖਮੀ ਕੀਤਾ ਵਾ ਮarele ਤੇ ਕੋਈ ਸੇਵਾ ਸੰਭਾਲ ਸਤਕਾਰ ਮਾਰਦਾ ਨਹੀਂ ਹੋ ਰਿਹਾ ਜੋ ਹੋਣਾ ਚਾਹੀਦਾ ਵਾ ਇਹ ਗਰੰਥ ਸਿੰਘਾਂ ਦੀ ਅਣਗੇਲੀ ਕਰਕੇ ਅਨਜਾਨਪਨੇ ਕਰਕੇ ਇਹ ਜਿਹੜਾ ਇੱਥੇ ਤੱਕ ਹੋਇਆ ਵਾ ਨਹੀਂ ਤੇ ਜੇ ਗਰੰਥ ਸਿੰਘ ਜੀਵਨ ਵਾਲਾ ਹੋਏ ਸੇਵਾ ਭਾਵਨਾ ਵਾਲਾ ਹੋਏ ਤੇ ਸਤ ਕੋਈ ਕਦੀ ਸਰੂ ਬਿਰਦ ਨਹੀਂ ਹੁੰਦਾ ਤੇ ਸਾਡੀ ਅਣਗੇਲੀਆਂ ਕਰਕੇ ਕੋ ਸਾਡੀ ਕੌਮ ਦਾ ਰਹਿ ਗਿਆ ਮਾਰਤਾ ਤੇ ਜੋਰ ਸੇਵਾ ਸੰਭਾਲਦੇ ਨਹੀਂ ਹੈਗਾ ਜੀ ਸ਼ੁਭਾ ਚਲਦੀ ਵੀ ਇਥੇ ਗੁਰਦੁਆਰਾ ਸਾਹਿਬ ਫੰਦਕਾ ਤੇ ਫੰਦਕਾ ਹਾਂਜੀ ਇਹ ਕਾਰਸ਼ ਵਾਲਿਆਂ ਦਾ ਡੇਰਾ ਵਾ ਜੀ ਹਾਂਜੀ ਗੁਰਦਾਸ ਨਾਲ ਅੱਜ ਸਾਹਿਬ ਬਹੁਤ ਵੱਡਾ ਸਥਾਨ ਇਤਿਹਾਸਿਕ ਸਥਾਨ ਵਾ ਇੱਥੇ ਤੇ ਮਾਰੇ ਪ੍ਰਕਾਸ਼ ਹੋਣੀ ਚਾਹੀਦੇ ਕੋਈ ਏਡਾ ਵੱਡਾ ਸਥਾਨ ਵਾ ਸਾਡਾ ਇੱਥੇ ਲੋੜ ਨਹੀਂ ਪਰ ਸਾਡੀਆਂ ਵੀ ਇੱਥੇ ਮਾਰੇ ਪ੍ਰਕਾਸ਼ ਮਨ ਕਿਤੇ ਉਹ ਲੁਕਮਾ ਢੇ ਹਾਂਜੀ ਇਹ ਤੇ ਹੁਣ ਸੇ ਇਹਨਾਂ ਨੂੰ ਪਤਾ ਹੋਣਾ ਕਿ ਡੇਰੇ ਵਾਲੋਂ ਕੀ ਬਣਾਉਣ ਡਿਆ ਹਾਂਜੀ ਕਾਰਵਾਈ ਅਸੀਂ ਜੋ ਪ੍ਰਸ਼ਾਸਨ ਆਇਆ ਵਾ ਤੇ ਜੋ ਅਮਲ ਸਰੋਵਣ ਕਮੇਟੀ ਵਾਲੇ ਮੈਂਬਰ ਸਾਹਿਬ ਆਏ ਨੇ ਅਸੀਂ ਇਹਦੀ ਰਿਪੋਰਟ ਜੜੀ ਕਾਤਕ ਸਾਬ ਭੇਜਾਂਗੇ ਉਥੋਂ ਜੋ ਤੱਕ ਤੱਕ ਸਾਹਿਬ ਤੋਂ ਜੇ ਸੇਵਾ ਕਿਹਾ ਹੋਗੀ ਉਹ ਕੀਤੀ ਜਾਏਗੀ ਇਹਨਾਂ ਤੇ ਕੋਈ ਲਿਆਈ ਨਹੀਂ ਕੁਝ ਨਹੀਂ ਸਾਨੂੰ ਤੇ ਇਤਲਾਹ ਮਿਲੀ ਸੀ ਕਿ ਗੁਦਰਾਚਲ ਸਾਹਿਬ ਦੇ ਨਜ਼ਦੀਕ ਇੱਕ ਬਾਬੇ ਸੁਖਦੇਵ ਸਿੰਘ ਦਾ ਦੀਨਪੁਰਿਆ ਦਾ ਹੈਗਾ ਵਾ ਡੇਰਾ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਸਰੂਪ ਜਿਹੜੇ ਸੀਗੇ ਵਿਰਧਵਸਤਾ ਦੇ ਵਿੱਚ ਸੀਗੇ ਉਹਦੇ ਵਿੱਚ ਕੁਝ ਅੰਗ ਜਿਹੜੇ ਨੇ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਫਟੇ ਹੋਏ ਫਟੇ ਹੋਏ ਵੀ ਨਹੀਂ ਕਹਿ ਸਕਦੇ ਮਤਲਬ ਕੁਛ ਵਿੱਚੋਂ ਨੁਕਸਾਨ ਪਹੁੰਚਾਇਆ ਉਹ ਇਹਨਾਂ ਦੇ ਸ਼ੋਨਿਕ ਮਿੰਟੇ ਧਰਮ ਪ੍ਰਚਾਰ ਕਮੇਟੀ ਵਾਲੇ ਆਏ ਨੇ ਕੁਝ ਸਤਿਕਾਰ ਕਮੇਟੀ ਸਵਿੰਗ ਆਏ ਨੇ ਉਹ ਦੇਖ ਰਹੇ ਨੇ ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਆਕਾਲ ਤਖਤ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਉਹ ਜਿਹੜਾ ਵਿਧਵਸਤਾ ਦੇ ਵਿੱਚ ਮਾਰਿਆ ਸਰੂਪ ਹੋਵੇ ਉਹ ਗੁਰਦ੍ਰਸ ਸਾਹਿਬ ਦੀ ਸੇਵਾ ਦੇ ਵਿੱਚ ਨਹੀਂ ਹੋ ਸਕਦਾ ਇਹ ਉਹ ਸਰਕਾਰ ਪਛਤਨ ਪ੍ਰਚਾਰ ਕਮੇਟੀ ਵਾਲੇ ਜਿਹੜੇ ਨੇ ਆਪਣੇ ਤੌਰ ਤੇ ਉਹਨੂੰ ਲੱਗੇ ਨੇ ਖੜਨਾ ਇਹ ਰਿਪੋਰਟ ਜਿਹੜੀ ਆਕਾਲ ਤਖਤ ਸਾਹਿਬ ਨੂੰ ਭੇਜਣਗੇ ਜੋ ਆਕਾਲ ਤਖਤ ਸਾਹਿਬ ਬਾਅਦ ਵਿੱਚ ਹੁਕਮ ਆਏਗਾ ਉਹਦੇ ਮੁਤਾਬਕ ਕਾਰਵਾਈ ਹੋਏਗੀ ਫਿਲਹਾਲ ਜਿਹੜੇ ਮਾਰੇ ਦੇ ਸਰੂਪ ਨੇ ਉਹ ਇਹ ਆਪਣੇ ਲੈ ਕੇ ਜਾ ਰਹੇ ਨੇ ਕਿ ਉਹਨਾਂ ਦੇ ਗਾਂ ਜਿਹੜੀ ਸੇਵਾ ਪੂਰੀ ਤਰ੍ਹਾਂ ਮੁਕੰਮਲ ਕਰਵਾਈ ਜਾ ਸਕੇ ਬਸ ਇਹੀ ਆ ਇਹਦੇ ਵਿੱਚ ਅਜੇ ਤਾਂ ਕੋਈ ਕਾਰਬਨੀ ਅਸੀਂ ਸਾਡਾ ਸਿਰਫ ਇਨਾ ਮੈਟਰ ਜੇ ਵੀ ਜਿਹੜਾ ਕੋਈ ਜੜਾਈ ਝਗੜਾ ਨਾ ਹੋਵੇ